ਮੈਂ Canada ਨਹੀਂ ਜਾਵਾਂਗਾ, ਮੈਂ ਪੰਜਾਬ ਹੀ ਰਵਾਂਗਾ। ਵਿਦੇਸ਼ ਜਾਣਾ ਅੱਜ ਦੇ ਸਮੇਂ ਵਿੱਚ ਪੰਜਾਬੀਆਂ ਦੀ ਕਹਿ ਲਵੋ ਕਿ ਮਜਬੂਰੀ ਹੀ ਬਣ ਗਈ ਏ। ਪੰਜਾਬੀ ਵਿਦੇਸ਼ ਤਾਂ ਚਲਿਆ ਜਾਂਦਾ ਏ, ਪਰ ਉਸ ਦਾ ਦਿਲ ਪੰਜਾਬ ਨਾਲ ਹੀ ਜੁੜਿਆ ਰਹਿ ਜਾਂਦਾ ਏ। ਆਹ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਏ, ਇਸ ਵਿੱਚ ਇੱਕ ਛੋਟਾ ਜਿਹਾ ਜਵਾਕ ਜਿਸ ਨੇ ਪੰਜਾਬ 'ਚ ਵਿਆਹ ਦੇਖਿਆ ਏ ਤੇ ਹੁਣ ਉਹ ਕਹਿ ਰਿਹਾ ਏ ਕਿ ਮੈਂ ਪੰਜਾਬ 'ਚ ਹੀ ਰਵਾਂਗਾ, Canada ਵਾਪਸ ਨਹੀਂ ਜਾਵਾਂਗਾ। ਉਸ ਦੀ ਮਾਂ ਉਸ ਨੂੰ ਕਹਿੰਦੀ ਏ ਕਿ ਪੁੱਤ, ਆਪਾਂ ਫਿਰ ਜਲਦੀ ਪੰਜਾਬ ਆਵਾਂਗੇ ਤੇ ਦੋ ਮਹੀਨੇ ਰਵਾਂਗੇ। ਤਾਂ ਪੁੱਤ ਕਹਿੰਦਾ ਏ, ਮਾਂ ਨਹੀਂ, ਮੈਂ ਦੋ ਮਹੀਨੇ ਪੰਜਾਬ ਨਹੀਂ ਰਵਾਂਗਾ, ਮੈਂ ਸਦਾ ਲਈ ਪੰਜਾਬ ਰਵਾਂਗਾ। ਸੋ ਇਹ ਵੀਡੀਓ ਤੁਹਾਡੇ ਦਿਲ ਨੂੰ ਹਿਲਾ ਕੇ ਰੱਖ ਦੇਵੇਗੀ। ਸੋ ਆਓ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰਦੇ ਹਾਂ।
ਫੇਰ ਮੈਨੂੰ
ਚੁੱਪ ਕਰਾ ਕਰ।
ਚੁੱਪ ਚੁੱਪ ਕਰ, ਚੁੱਪ ਕਰ ਜਾ ਫਿਰ ਆਪਾਂ।
ਮੇਰੇ ਕੋਲ ਨਹੀਂ ਚੁੱਪ ਹੋਇਆ ਜਾਂਦਾ, ਮੇਰੇ ਕੋਲ ਨਹੀਂ Canada ਰਹਿਣਾ, ਮੈਂ ਇੱਥੇ ਹੀ ਰਹਿਣਾ।
ਓਕੇ, ਚੰਗਾ ਚੰਗਾ, ਆਪਾਂ ਛੇਤੀ ਆਵਾਂਗੇ ਫਿਰ। ਚੁੱਪ ਕਰ ਜਾ ਮੇਰਾ ਪੁੱਤ, ਛੇਤੀ ਆਵਾਂਗੇ, ਚੁੱਪ।
ਇੱਥੇ ਰਹਿ ਨਹੀਂ ਸਕਦੇ।
ਰਵਾਂਗੇ, ਜ਼ਿਆਦਾ ਰਵਾਂਗੇ। ਨੈਕਸਟ ਟਾਈਮ ਨੂੰ ਆਵਾਂਗੇ ਨਾ, ਫਿਰ ਟੂ ਮੰਥ ਰਵਾਂਗੇ ਆਪਾਂ। ਚੁੱਪ।
ਟੂ ਮੰਥ ਨਹੀਂ ਕੀ ਕਰਨਾ।
ਓਕੇ ਓਕੇ, ਚੁੱਪ ਕਰ।
ਹਾਂਜੀ ਮਿੱਤਰੋ, ਤੁਸੀਂ ਕਿਹੜੀ ਕੰਟਰੀ ਰਹਿੰਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਧੰਨਵਾਦ ਜੀ।